ਵੇਖ, ਥਾਂ ਥਾਂ ਚੀਜ਼ਾਂ ਖਿਲਾਰੀਆਂ ਵਾ, ਕਿਤੇ ਝਾੜੂ ਆ ਤੇ ਉਹ ਨਹੀਂ ਚੱਜ ਨਾਲ ਰੱਖਦੀ ਵੀ ਚੱਲ ਮੈਂ ਚੱਜ ਨਾਲ ਇਹਨਾਂ ਨੂੰ ਰੱਖਾਂ। ਇੱਥੇ ਆ ਤੇ ਗੋਡੇ ਗੋਡੇ ਮਿੱਟੀ ਪੁੱਟੀ ਆ। ਚੱਲ ਹੋਰ ਨਹੀਂ ਤੂੰ ਕੁਛ ਕਰਨਾ ਤੇ ਉੱਤੇ ਪਾਣੀ ਤਰੌਂਕ ਦੇ। ਪੱਖਾ ਵਾ ਤੇ ਕਿਤੇ ਪੱਖਾ ਨਹੀਂ ਚੱਜ ਦੇ ਥਾਂ ਰੱਖਿਆ। ਚੁੱਕ ਕੇ ਉੱਥੇ ਰੱਖਾਂ ਇਹਨੂੰ। ਹਾਏ ਹਾਏ, ਚੱਕਰ ਆਉਣ ਡਏ ਈ।
ਹਾਂ ਹਾਏ, ਬੀਬੀ ਨੂੰ ਕਿਸੇ ਨੇ ਵੇਖਿਆ ਨਹੀਂ। ਬੀਬੀ ਕੀ ਡਿੱਗੀ ਪਈ ਤੂੰ? ਕੀ ਹੋ ਗਿਆ ਤੈਨੂੰ? ਕੀ ਹੋਇਆ ਸੀ?
ਕੁਛ ਨਹੀਂ, ਐਵੇਂ ਚੱਕਰ ਜਿਹਾ ਆ ਗਿਆ।
ਤੇ ਕਿਉਂ ਇੰਨਾ ਭਾਰਾ ਕੀ ਕੀਤਾ ਸੀ?
ਕਰਨਾ ਕੀ ਆ? ਖਲੋ ਜਾ,
ਇੰਨਾ ਹੀ ਬੜਾ ਵਾ ਵੀ ਤੂੰ ਆਪਣਾ ਆਪ ਲਈ ਫਿਰੇ।
ਖਲੋ ਜਾ, ਮੈਂ ਉੱਠਦੀ ਆ।
ਕੋਈ ਕੰਮ ਭਾਰਾ ਕੀਤਾ ਹੋਣਾ ਵਾ ਜਿਹੜਾ ਚੱਕਰ ਖਾ ਕੇ ਡਿੱਗ ਗਈ ਆ। ਉੱਠ, ਥੋੜਾ ਮਾੜਾ ਜਿਹਾ ਤੇ ਹੌਸਲਾ ਕਰ। ਕੀ ਹੋਇਆ ਸੀ?
ਪਤਾ ਨਹੀਂ ਲੱਗਾ ਕੁਛ।
ਇੰਨਾ ਬੜਾ ਤੂੰ ਆਪਣਾ ਆਪ ਲਈ ਫਿਰ। ਮੈਂ ਭਾਬੀ ਨੂੰ ਆਵਾਜ਼ ਮਾਰ ਕੇ ਲਿਆਉਂਦੀ, ਮੈਂ ਪਾਣੀ ਲਿਆਉਂਦੀ ਨਾਲੇ ਭਾਬੀ ਨੂੰ ਨਾਲੇ ਆਵਾਜ਼ ਮਾਰਦੀ।
ਖਲੋ ਜਾ, ਕਾਹਲੀ ਨਾ ਪੈ।
ਠੀਕ ਵਾ ਨਾ?
ਠੀਕ ਆ।
ਸਿੱਧੀਆਂ ਕਰ ਲਾ ਲੱਤਾਂ। ਮਾਰੀ ਮੈਂ ਭਾਬੀ ਨੂੰ ਆਵਾਜ਼, ਲੱਗੀ ਆ ਭਾਬੀ ਪਾਣੀ ਲਿਆਉਣ। ਤੇ ਮਾਤਾ ਆਪਣਾ ਧਿਆਨ ਰੱਖਿਆ ਕਰ, ਤੂੰ ਆਪਣਾ ਧਿਆਨ ਮਾਸਾ ਨਹੀਂ ਰੱਖਦੀ ਹੈਗੀ। ਹੁਣ ਪਤਾ ਵਾ ਵੀ ਮੇਰਾ ਇਦਾਂ ਦਾ ਸਰੀਰ ਹੋ ਗਿਆ ਵਾ, ਬੰਦਾ ਆਪਣਾ ਹੌਲਾ ਭਾਲਾ ਜਿਹੜਾ ਕੰਮ ਵਾ ਨਾ ਕਰੇ। ਲਾਗੋ ਬਥੇਰਾ ਕਰ ਤੇ ਲੈਨੀ ਆ।
ਖਿਲਾਰਾ ਪਿਆ ਸੀ, ਉੱਠ ਕੇ ਗਈ ਬਾਥਰੂਮ ਤੇ ਮੈਂ ਕਿਹਾ ਵੇਖਦੀ।
ਕਿੱਦਾਂ ਤੈਨੂੰ ਤਰੇਲੀਆਂ ਜੀਆਂ ਆਉਣ ਡਈਆਂ ਵਾ।
ਆ ਲਓ ਪਾਣੀ।
ਉੱਠ ਮੈਂ ਪ- ਪਾਣੀ ਪੀਤਾ ਹੋ ਕੇ।
ਕੀ ਹੋਇਆ ਸੀ ਮੰਮੀ?
ਪਤਾ ਹੀ ਨਹੀਂ ਲੱਗਾ ਕੀ ਮੈਨੂੰ ਹੋਇਆ।
ਜੇ ਨਹੀਂ ਠੀਕ ਤੇ ਨਾ ਕੋਈ ਕੰਮ ਕਾਰ ਕਰਿਆ ਕਰੋ।
ਤੇ ਭਾਬੀ ਤੈਨੂੰ ਪਤਾ ਤੇ ਹੈਗਾ ਹੀ ਆ
ਮੈਂ ਬਾਥਰੂਮ ਗਈ ਤੇ ਉਧਰ ਨੂੰ ਚਲ ਗਈ ਤੇ
ਵੀ ਹੌਲਾ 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 ਭਾਰਾ ਇਹਨੂੰ ਕੰਮ ਨਾ ਕਰਨ ਦਿਆ ਕਰੋ।
ਤੇ ਉਹ ਪੱਖਾ ਜਿਹਾ ਪਿਆ ਸੀ ਤੇ ਮੈਂ ਕਿਹਾ ਚੱਲ ਇੱਕ ਬੰਨੇ ਰੱਖ ਦਿੰਨੀ।
ਤੇ ਜਿੱਦਣ ਦੀ ਮੈਂ ਆਈ ਆ ਬਹਿੰਦੀ ਤੇ ਹੈ ਨੀ ਗੀ।
ਸੰਦੀਪ, ਮੈਂ ਕੰਮ ਤੇ ਕਰ ਹੀ ਲਿਆ।
ਆਪਣੇ ਸਰੀਰ ਵੱਲ ਤੇ ਵਹਿੰਦੀ ਨਹੀਂ ਹੈਗੀ ਮਾਸਾ ਵੀ।
ਹਾਂ, ਕੰਮ ਤੇ ਮੈਂ ਕਰ ਹੀ ਲਿਆ ਸੀ ਸਾਰਾ।
ਵੇਖ ਇਹਨੂੰ ਕਿੱਦਾਂ ਹੁਣ ਤਰੇਲੀਆਂ ਆਉਣ ਡਈਆਂ ਵਾਂ।
ਤੇ ਐਵੇਂ ਜਿਹੜਾ ਕੋਈ ਕ- ਕੰਮ ਪਿਆ ਹੁੰਦਾ ਉਹ ਕਰਨ ਲੱਗ ਪੈਂਦੇ, ਕਦੀ ਉਹ ਉੱਥੇ ਉਹ ਸਾਫ਼ ਕਰਨ ਲੱਗ ਪੈਂਦੇ, ਕਦੀ ਕੁਛ ਕਰਨ ਲੱਗ ਪੈਂਦੇ।
ਪਤਾ ਨਹੀਂ ਮੈਂ ਤੇ ਅਚਾਨਚੱਕ ਹੀ ਗਈ ਆ ਉਧਰ ਤੇ ਪੱਖੇ ਲੱਗੇ ਡਿੱਗੀ ਪਈ। ਮੈਨੂੰ ਤਾਂ ਲੱਗਦਾ ਵਾ ਇਹਨੇ ਪੱਖਾ ਪੁੱਖਾ ਹੀ ਚੁੱਕ ਕੇ ਆਸੇ ਪਾਸੇ ਕੀਤਾ। ਕੀ ਕਰਨ ਡਈ ਸੀ ਤੂੰ?
ਕੁਛ ਨਹੀਂ, ਮੈਂ ਉਧਰੇ ਗਈ, ਪੱਖਾ ਹੀ ਲੱਗੀ ਫੜਨ ਤੇ ਚੱਕਰ ਆ ਗਿਆ, ਪਰ ਸਮਝ ਹੀ ਨਹੀਂ ਲੱਗੀ।
ਪੱਖਾ ਭਾਰਾ ਸੀ, ਤੈਨੂੰ ਪਤਾ ਹੀ ਨਹੀਂ ਲੱਗਾ ਹੈਗਾ।
ਆਹੋ, ਜੇ ਤੂੰ ਨਾ ਵੇਖ ਵੇਖਨੀ ਤੇ ਉੱਥੇ ਕਿੰਨੇ ਵੇਖਣਾ ਸੀ, ਜੇ ਮੈਂ ਵੀ ਨਾ ਉੱਧਰ ਵੀ ਨਾ ਜਾਂਦੀ ਤਾਂ ਮੈਂ ਤੇ ਕਿਹੜਾ ਵੇਖਿਆ ਵਾ।
ਤੇ ਹੋਰ ਕਿਤੇ ਉੱਥੇ ਹੋਰ ਕਿਤੇ ਜੇ ਉਹੀ ਗੱਲ, ਕਿੰਨਾ ਉੱਥੇ ਸਮਾਨ ਪਿਆ ਵਾ, ਕਿਤੇ ਕੋਈ ਚੀਜ਼ ਦੇ ਸਿਰ ਸੁਰ ਵੱਜਦਾ ਤਾਂ ਸਿਰ ਪਾਟ ਹੀ ਜਾਣਾ ਸੀ।
ਹਾਂ, ਤੇ ਨਹੀਂ ਠੀਕ ਤੇ ਨਾ ਕਰਿਆ ਕਰੋ ਕੰਮ।
ਕੋਈ ਨਹੀਂ, ਕੁਛ ਨਹੀਂ ਹੁੰਦਾ।
ਆ ਵੀ ਜਿਹੜਾ ਕੰਮ ਪਿਆ ਪਿਆ ਰਹਿਣ ਦੋ, ਫਿਰ ਵੇਲੇ ਕੁ ਵੇਲੇ ਹੋ ਹੀ ਜਾਂਦਾ ਵਾ।
ਤੇ ਭਾਬੀ ਤੂੰ ਕੀ ਕਰਨ ਡਈ ਸੀ?
ਮੈਂ ਤਾਂ ਨਹਾਉਣ ਚਲੇ ਗਈ ਸੀਗੀ।
ਅੱਛਾ।
ਹਾਂ, ਕੰਮ ਕੁਮ ਕਰਕੇ ਗਰਮੀ ਲੱਗੀ ਤੇ ਮੈਂ ਨਹਾਉਣ ਚਲੇ ਗਈ।
ਤੇ ਆਹ ਬੜਾ ਸੋਹਣਾ ਫੋਨ ਵਾ, ਇਹ ਕਿਹਦਾ ਫੋਨ ਵਾ?
ਇਹ ਸੰਦੀਪ ਮੇਰਾ ਵਾ।
ਆਈਫੋਨ। ਅੱਛਾ, ਇਹ ਤੇ ਆਈਫੋਨ ਵਾ।
ਹਾਂ, ਆਈਫੋਨ।
ਤੇ ਇਹ ਕਿੱਦਾਂ ਲਿਆ ਭਾਬੀ?
ਲੈਣਾ ਕੀ ਸੀਗਾ, ਤੈਨੂੰ ਪਤਾ ਤਾਂ ਹੈ ਆਪਣੇ ਘਰ ਦੇ ਹਾਲਾਤਾਂ ਦਾ ਵੀ ਕਿੱਥੇ ਆਪਣੇ ਕੋਲ ਕਿੱਥੇ ਲਿਆ ਜਾਣਾ।
ਹਾਂਜੀ।
ਇਹ ਤਾਂ ਨਾ ਦਿੱਤਾ ਹੀ ਅਹ, ਮੇਰੇ ਪੇਕਿਆਂ ਨੇ।
ਹਾਂਜੀ।
ਮੇਰੇ ਨਾ ਭਤੀਜੇ ਨੇ ਲੈ ਲਿਆ ਇਸ- ਇਹ ਤੋਂ ਵੱਡਾ ਫੋਨ ਨਵਾਂ, ਤੇ ਇਹ ਉੱਥੇ ਪਿਆ ਸੀਗਾ ਤੇ ਉਹ ਵੀ ਮੇਰਾ ਵੀਰ ਕਹਿੰਦਾ ਵੀ ਚੱਲ ਤੇਰੇ ਕੋਲ ਮਾੜਾ ਜਿਹਾ ਵਾ ਫੋਨ ਤੇ ਚੱਲ ਤੂੰ ਇਹ ਲੈ ਜਾ।
ਹੂੰ। ਚਲੋ ਹੈ ਤੇ ਆਈਫੋਨ ਹੀ ਆ, ਆਈਫੋਨ ਆਉਂਦੇ ਵੀ ਬੜੇ ਮਹਿੰਗੇ ਆ।
ਹਾਂ, ਆਉਂਦੇ ਤੇ ਮਹਿੰਗੇ, ਹੁਣ ਆਪਣੇ ਕੋਲ ਕਿੱਥੋਂ ਲਿਆ ਜਾਣਾ ਸੀ, ਚੱਲ ਉਹਨਾਂ ਨੇ ਦੇਤਾ।
ਆਹ ਤੇ ਭਾਬੀ ਕਿੰਨੇ ਕੁ ਦਾ ਹੋਊਗਾ?
ਮੈਨੂੰ ਨਹੀਂ ਪਤਾ ਵੀ ਕਿੰਨੇ ਦਾ, ਕਿਉਂਕਿ ਮੈਂ ਕਿਹੜਾ ਲੈਣ ਗਈ ਆ।
ਅੱਛਾ।
ਹਾਂ, ਤੇ ਉਹਨਾਂ ਨੂੰ ਤਾਂ ਮੈਂ ਪੁੱਛਿਆ ਹੀ ਨਹੀਂ।
ਅੱਛਾ।
ਉਹਨਾਂ ਨੇ ਦਿੱਤਾ, ਮੈਂ ਲੈ ਆਂਦਾ।
ਠੀਕ ਆ, ਉੱਦਾਂ ਫੋਨ ਸੋਹਣਾ ਵਾ।
ਹਾਂ।
ਆ ਹੁਣ ਸਭ ਜ਼ਮਾਨਾ ਹੀ ਆਈਫੋਨਾਂ ਦਾ, ਜਿਹਦੇ ਹੱਥ 'ਚ ਵੇਖ ਲਓ ਆਈਫੋਨ ਹੀ ਹੁੰਦੇ ਆ।
ਹਾਂ।
ਨਹੀਂ ਸੋਹਣਾ ਵਾ ਫੋਨ।
ਚੱਲ ਮੈਂ ਚਾਹ ਚੂਹ ਬਣਾ ਕੇ ਲਿਆਉਣੀ ਆ।
ਬਣਾ ਲਿਆ। ਬੜਾ ਸੋਹਣਾ ਉਹਦੇ ਭਰਾ ਨੇ ਉਹਨੂੰ ਆਈਫੋਨ ਦਿੱਤਾ ਵਾ।
ਛੱਡ ਪਰੇ, ਆਈਫੋਨ ਦਿੱਤਾ ਵਾ, ਪੁਰਾਣਾ ਉੱਥੋਂ ਚੁੱਕ ਲਿਆਈ ਆ ਤੇ ਸਿਫਤਾਂ ਕਰਦੀ ਰਹਿੰਦੀ ਆ ਉਹਦੀਆਂ ਭਰਾ ਦੀਆਂ ਤੇ ਭਰਜਾਈ ਦੀਆਂ।
ਹੂੰ।
ਕੋਈ ਵੜਦਾ ਨਹੀਂ ਇੱਥੇ।
ਚਲੋ ਸਾਨੂੰ ਤੇ ਆਪ ਆਪਣੇ ਘਰ ਦੇ ਹਾਲਾਤਾਂ ਦਾ ਪਤਾ ਹੀ ਆ, ਸਾਡਾ ਸਾਡਾ ਕਿਹੜਾ ਜੀਅ ਨਹੀਂ ਕਰਦਾ ਵੀ ਸਾਡਾ ਭਰਾ ਚੱਜ ਦਾ ਹੋਵੇ ਤੇ ਸਾਨੂੰ ਵੀ ਦਵੇ ਤੇ ਅਸੀਂ ਵੀ ਉੱਥੇ ਜਾ ਕੇ ਟੌਰ ਬਣਾਈਏ।
ਫੋਕਾ ਟੌਰ ਨਹੀਂ ਪੁੱਤ ਬਣਾਈਦਾ ਹੁੰਦਾ।
ਮਾਤਾ।
ਤੇਰੇ ਦਿਨ ਦਿਹਾੜਾਂ ਤੇ ਤਾਂ ਪਹੁੰਚਦੇ ਹੀ ਆ ਨਾ, ਤੇਰੇ ਕੋਲ ਆਉਂਦੇ ਹੀ ਆ ਨਾ।
ਹੂੰ।
ਹੈਂ, ਭਰਾ ਤੇਰਾ ਪਹੁੰਚਦਾ ਵਾ, ਇਹਦਾ ਤਾਂ ਕੋਈ ਵੜਦਾ ਨੀ ਗਾ। ਦਿਨ ਦਿਹਾੜਾਂ ਤੇ ਤਾਂ ਤੇਰੇ ਕੋਲ ਜਾਂਦਾ ਹੀ ਆ ਨਾ ਭਰਾ ਤੇਰਾ। ਹੈਂ, ਚੱਲ ਮਾੜਾ ਚੋ ਚੰਗਾ ਜੋ ਵੀ ਆ ਕਰਕੇ ਆਉਂਦਾ ਹੀ ਆ ਨਾ, ਤੇਰੀ ਫੋਕੀ ਤੇ ਨਹੀਂ ਬਣਾਉਂਦਾ ਟੌਰ।
ਹੂੰ।
ਹੈਂ, ਇਹਦਾ ਤਾਂ ਕੋਈ ਵੜਦਾ ਨਹੀਂ ਇੱਥੇ।
ਵੈਸੇ ਨਾ ਇੱਕ ਗੱਲ ਇਹਦੀ ਮੈਂ ਨੋਟ ਕੀਤੀ ਆ ਵੀ ਜਦੋਂ ਕਿਤੇ ਇਹਦੇ ਲਾਗੇ ਬਹਿ ਜਾਓ, ਇਹਨੇ ਗੱਲ ਪੇਕਿਆਂ ਦੀ ਕਰਨੀ ਆ।
ਹੋਰ ਇਹੋ ਹੀ ਸਿਫਤਾਂ ਕਰੀ ਜਾਊਗੀ।
ਹੂੰ ਹੂੰ
ਮੈਂ ਤਾਂ ਕਈ ਵਾਰ ਨਾ ਉੱਠ ਕੇ ਤੇ ਪਰਾਂ ਚੱਲ ਜੂੰਗੀ।
ਹੂੰ।
ਸਿਫਤਾਂ ਹੀ ਕਰਦੀ ਰਹਿੰਦੀ। ਇਹਦੀ ਭਰਜਾਈ ਪਤਾ ਕਿਤੇ ਕਿੱਡੀ ਸ਼ੈਤਾਨ ਵਾ।
ਹੂੰ।
ਕਿਤੇ ਉਹਨੇ ਅ- ਇੱਥੇ ਤੱਕ ਹੁਣ ਮੈਂ ਕਿੱਦਣ ਦੀ ਬਿਮਾਰ ਆ, ਹੈਂ, ਤੇ ਤੂੰ ਸੁਣਿਆ ਤੇ ਧੀਏ ਭੱਜੀ ਆਈ ਕਿ ਨਹੀਂ?
ਆਹ ਵੀ ਕੋਈ ਪਤਾ ਲੈਣ ਤੱਕ ਨਹੀਂ ਆਇਆ। ਹਾਂ, ਮੇਰਾ ਖੂਨ ਆ, ਮੈਨੂੰ ਤੇ ਆਉਣਾ ਪੈਣਾ।
ਤੇ ਉਹ ਕਿਤੇ ਇੱਥੇ ਵੜੀ ਨੀ ਗੀ।
ਹੂੰ।
ਆਹ ਤੇ ਗੱਲਾਂ ਬਣਾਉਂਦੀ ਰਹਿੰਦੀ, ਕੰਮ ਪੈ ਗਿਆ ਆ, ਉਹ ਹੋ ਗਿਆ, ਜੇ ਹੋ ਗਿਆ, ਮੰਮੀ ਤੇਰਾ ਪਤਾ ਲੈਣ ਆਉਣਾ ਹੈਗਾ।
ਹੂੰ। ਨਹੀਂ ਮੈਂ ਨਹੀਂ ਮੈਂ ਜਦੋਂ ਜਦੋਂ ਮੈਂ ਫੋਨ ਹੱਥ 'ਚ ਫੜ ਕੇ ਵੇਖਿਆ ਨਾ, ਮੈਨੂੰ ਉਦੋਂ ਪਤਾ ਲੱਗ ਗਿਆ ਸੀਗਾ ਵੀ ਫੋਨ ਸੈਕਿੰਡ ਹੈਂਡ ਹੀ ਆ।
ਚੱਲ ਕੋਈ ਨਹੀਂ, ਮੈਂ ਉਹਦੇ ਪਤੇ ਤੋਂ ਐਵੇਂ ਚੰਗੀ ਆ ਉਹਨਾਂ ਦੇ। ਆਹ
ਚੱਲ ਚਲੋ ਹੈ ਤੇ ਬੀਬੀ ਆਈਫੋਨ ਹੀ ਆ, ਉੱਦਾਂ ਵੀ ਡੇ ਭਾਵੇਂ ਸੈਕਿੰਡ ਹੈਂਡ ਹੀ ਆ, ਡੇਢ ਲੱਖ ਦੇ ਲਾਗੇ ਤੇ ਹੋਣਾ ਹੀ ਆ।
ਕੀ ਪਤਾ ਖਰਾਬ ਹੋਇਆ ਹੋਊਗਾ ਤੇ ਇਹਦੇ ਗੜੀ ਇਹ ਚੁੱਕ ਲਿਆਈ ਆ ਤੇ ਭਰਾ ਤੇਰੇ ਨੇ ਬਣਾਤਾ ਹੋਣਾ ਵਾ।
ਹੂੰ, ਜਾਂ ਹੋਣਾ ਹੀ ਖਰਾਬ ਆ ਤੇ ਆਂਦਿਆ ਹੋਣਾ ਵਾ ਵੀ ਜਾਂ ਉਹਨੇ ਬਣਾਤਾ ਹੋਣਾ ਤੇ ਜਾਂ ਆਂਦੀ ਹੋਣੀ ਆ ਵੀ ਵੀਰ ਨੂੰ ਆਂਦੀ ਹੋਣੀ ਵੀ ਮੇਰਾ ਫੋਨ ਬਣਾ ਦੇ, ਇਹਨੇ ਨਾਲ ਮੈਂ ਫੋਕੀ ਆਪਣੀ ਟੌਰ ਬਣਾਵਾਂ, ਸਾਨੂੰ ਭੁਲੇਖਾ ਇਹਦਾ।
ਆਹੋ, ਟੌਰ ਬਣਾਵਾਂ। ਆਹੋ,
ਤੇ ਹੁਣ ਕੀ ਕਰਨਾ ਫਿਰ ਮਾਤਾ?
ਹਾਂ,
ਕਹਿੰਦੀ ਰਹਿੰਦੀ ਹੈ, ਚੁੱਪ ਕਰਕੇ ਸੁਣ ਲਈਦੀ ਆ। ਸਾਨੂੰ ਆਪਣੇ ਘਰ ਦੇ ਹਾਲਾਤ ਦਾ ਪਤਾ ਵਾ, ਇੰਨਾ ਹੀ ਬੜਾ ਵਾ ਸਾਨੂੰ, ਕੋਈ ਮਿਲੀ ਜਾਵੇ ਇੰਨਾ ਹੀ ਬਹੁਤ ਵਾ।
ਸੁਣਨੀਆਂ ਪੈਣੀਆਂ ਆ।
ਕੋਈ ਦਿਨ ਤਿਉਹਾਰ ਤੇ ਤੇ ਹਾਂ ਬਸ।
ਚਲੋ ਟਾਈਮ ਤੇ ਤੇਰਾ ਭਰਾ ਪਹੁੰਚਦਾ ਤਾਂ ਹੈਗਾ ਹੀ ਹੈ ਨਾ ਤੇਰੇ ਕੋਲ, ਤੇ ਇਹਦਾ ਤਾਂ ਕੋਈ ਵੜਦਾ ਹੀ ਹੈ ਨਹੀਂ ਇੱਥੇ।
ਹੂੰ ਚਲੋ ਚੰਗਾ ਮਾੜਾ ਚੰਗਾ ਆਪੇ ਕੰਮ ਕਰਦੀ ਆ, ਤੂੰ ਭਾਰਾ ਹੌਲਾ ਕੰਮ ਨਾ ਕਰਿਆ ਕਰ, ਆਪਣੀ ਸਿਹਤ ਵੱਲ ਵੇਖਿਆ ਕਰ।
ਆਹ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਰਿਹਾ ਨਹੀਂ ਗਾ ਜਾਂਦਾ ਮੇਰੇ ਕੋਲੋਂ। ਤੈਨੂੰ ਪਤਾ ਹੀ ਆ ਵੀ
ਸਾਰੀ ਉਮਰ ਕੀਤਾ ਹੀ ਆ।
ਇੰਨਾ ਕਰਦੀ ਰਹੀ ਸਾਫ ਸਫਾਈ ਦਾ ਕੰਮ, ਕਿਤੇ ਉੱਥੇ ਥਾਂ ਸਾਰਾ ਹੀ ਪੁੱਟਿਆ ਅੰਦਰ, ਕਿਤੇ ਪਾਣੀ ਦੀ ਬਾਲਟੀ ਲੈ ਕੇ ਤੂੰ ਪਾਣੀ ਤਰੌਂਕ ਦੇ।
ਆ ਇਹ ਮਾਤਾ ਆਪੋ ਆਪਣੀ ਸਮਝ ਹੁੰਦੀ ਆ।
ਕਿੱਦਾਂ ਦੇ ਆ ਗੱਲਾਂ ਕਰਨ। ਭਾਬੀ ਨੂੰ ਤਾਂ ਮੈਂ ਕਿੰਨੀ ਵਾਰੀ ਫੋਨ ਕਰਕੇ ਕਿਹਾ ਵਾ ਵੀ ਪਤਾ ਲੈ ਜਾਓ। ਭਾਬੀ ਵੀ ਨਾ ਗੱਲਾਂ ਕਰਾ ਕੇ ਹੀ ਖੁਸ਼ ਹੁੰਦੀ ਹੈ। ਚੱਲ ਮੈਂ ਵੀਰ ਨੂੰ ਕਰਦੀ ਆ ਫੋਨ ਪਾਸੇ ਜਾ ਕੇ।
ਚੱਲ ਜੇ ਬੁਰਾ ਜੇ ਖਲਾਰਾ ਪਿਆ ਬੁਰਾ ਤੈਨੂੰ, ਜੇ ਤੈਨੂੰ ਬੁਰਾ ਲੱਗਦਾ ਤਾਂ ਉਹਨੂੰ ਬੁਰਾ ਨਹੀਂ ਲੱਗਦਾ ਹੈਗਾ, ਤੇ ਤੂੰ ਆਪਣੇ ਵੱਲ ਵੇਖਿਆ ਕਰ। ਪਿਆ ਤੇ ਪਿਆ ਰਹਿਣ ਤਾ।
ਚਲੋ
ਹੁਣ ਤੈਨੂੰ ਨਹੀਂ ਕਿਸੇ ਨੇ ਕਹਿਣਾ, ਜਿਹੜਾ ਕੋਈ ਆਊਗਾ ਇਹਨੂੰ ਹੀ ਕਹਿਣਾ ਵੀ ਖਲਾਰਾ ਪਿਆ ਵਾ ਤੇ ਇਹ ਆਪ ਬੈਠੀ ਆ ਜਾਂ ਫੋਨ ਤੇ ਲੱਗੀ ਆ, ਤੇ ਆਪਣੇ ਵੱਲ ਧਿਆਨ ਦਿਆ ਕਰ।
ਉਹ ਆ ਪੱਛੀ ਲੱਗਣ, ਉਹ ਨਹੀਂ ਆ ਪੱਛੀ ਲੱਗਣਾ, ਪਤਾ ਨਹੀਂ ਕਿੱਥੋਂ ਲੈ ਆਈ ਆ ਚੁੱਕ ਕੇ, ਤੇ ਵੇਂਦੀ ਰਹਿੰਦੀ ਉਹਦੇ ਵੱਲ, ਪਤਾ ਨਹੀਂ ਉਹ ਚੱਲਦਾ ਵੀ ਆ ਕਿ ਨਹੀਂ ਚੱਲਦਾ,
ਕੀ ਪਤਾ, ਚੱਲ ਹੈ ਤਾਂ ਉਦਾਂ ਫੋਨ ਮਹਿੰਗਾ ਹੀ ਆ ਨਾ।
ਤੇ ਸਮਝ ਨਹੀਂ ਲੱਗਦੀ ਕੋਈ।
ਪਾਸੇ ਹੋ ਕੇ ਕਰਦੀ ਆ ਫੋਨ।
ਜਿੰਕ ਪੰਦਰਾਂ ਗੁੱਥੀਆਂ ਤੇ ਮਚੈਟੀ ਡੱਬੇ। ਹੋਰ ਪਤਾ ਨਹੀਂ ਕੀ ਲਿਆ ਸੀ ਉਹ। ਉਹ ਕਿਹਦਾ ਆ ਗਿਆ ਫੋਨ? ਹੈਲੋ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਵ- ਵਧੀਆ। ਜੋਧੇ ਦਾ ਕੀ ਹਾਲ ਆ?
ਹੋਰ? ਹਾਂ, ਉਹ ਵੀ ਠੀਕ ਆ।
ਹਾਂ, ਸਾਰੇ ਠੀਕ ਆ, ਵਧੀਆ ਵਾ।
ਹੋਰ ਉਹਦੇ ਤੇ ਭਾਬੀ ਠੀਕ ਆ?
ਤੂੰ ਸੁਣਾ, ਸਿਹਤਾਂ ਠੀਕ ਆ?
ਅੱਛਾ ਅੱਛਾ। ਹਾਂਜੀ ਹਾਂਜੀ, ਠੀਕ ਠਾਕ।
ਚਲੋ ਮਾਲਕ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਉਹ ਤੇ ਉਹ ਵੀਰ ਜੀ, ਮੈਂ ਫੋਨ ਕੀਤਾ ਸੀ, ਹੁਣ ਮੈਂ ਪਾਸੇ ਹੋ ਕੇ ਫੋਨ ਕਰਦੀ ਪਈ ਆ।
ਹਾਂ।
ਤੇ ਮੰਮੀ ਨੀ ਸੀ ਠੀਕ, ਕਿੰਨੇ ਦਿਨਾਂ ਦੇ ਬੁਖਾਰ ਜਿਹਾ ਚੜਨ ਦਿਆ ਸੀ ਉਹਨਾਂ ਨੂੰ।
ਅੱਛਾ।
ਤੇ ਮੈਂ ਭਾਬੀ ਨੂੰ ਕਿੰਨੇ ਦਿਨਾਂ ਦਾ ਕਹਿਣ ਡਈ ਆ ਵੀ ਪਤਾ ਲੈ ਜਾਓ, ਤੇ ਪਰ ਭਾਬੀ ਨਾ ਧਿਆਨ ਜਿਹਾ ਨਹੀਂ ਦੇਂਦੇ। ਤੇ ਹੁਣ ਨਾ ਅੱਜ ਤੇ ਚੱਕਰ ਖਾ ਕੇ ਵੀ ਡਿੱਗ ਗਏ।
ਅੱਛਾ।
ਤੇ ਹਾਂ, ਤੇ ਉਹ ਮੇਰੇ ਨਨਾਣ ਵੀ ਆਈ ਆ, ਤੇ ਉਹ ਨਾ ਆਪਸ ਚ ਗੱਲਾਂ ਕਰਨ ਡਏ ਸੀਗੇ ਵੀ ਇਹਦੇ ਪੇਕੇ ਤੇ ਪਤਾ ਲੈਣ ਨੀ ਆਏ।
ਅੱਛਾ।
ਹਾਂ।
ਤੇ ਤੂੰ ਉਹਨੂੰ ਭਾਬੀ ਆਪਣੀ ਨੂੰ ਨਾ ਹੀ ਉਹ ਚੁੱਕਦੀ ਫੋਨ ਤੇਰਾ, ਜਾਂ ਉਹਨੇ ਗੌਰ ਨਹੀਂ ਕੀਤਾ ਗੱਲ ਦਾ, ਤੇ ਤੂੰ ਮੇਰੇ ਨਾਲ ਗੱਲ ਕਰਦੀ ਤੇ ਮੈਂ ਹੀ ਆਉਂਦੇ ਤੇ ਅਸੀਂ ਪਤਾ ਲੈ ਜਾਂਦੇ ਉਹਦਾ ਸਗੋਂ।
ਤੇ ਮੈਂ ਕਹਿੰਦੀ,
ਹੈਂ।
ਆਹੋ, ਨਹੀਂ ਹੁਣ ਨਾ ਟਾਈਮ ਕੱਢ ਕੇ ਤੇ ਆ ਜਾਓ ਪਤਾ ਲੈਣ।
ਕੋਈ ਨਹੀਂ, ਆ ਜਾਂਦੇ ਆ।
ਹਾਂ।
ਤੇ ਉਹ ਦਵਾਈ ਦਵਾਈ ਲਈ ਉੱਦਾਂ?
ਹਾਂਜੀ ਹਾਂਜੀ, ਦਵਾਈ ਤਾਂ ਖਾਣ ਡਿਆ ਵਾ।
ਹਾਂ।
ਤੇ ਉਹ ਚਲੋ ਓਦਾਂ ਤੇ ਹੁਣ ਠੀਕ ਹੀ ਆ, ਤੇ ਪਰ ਫੇਰ ਵੀ ਨਾ ਚਲੋ ਬੁਖਾਰ ਚੜਨ ਡਿਆ ਉਹਨਾਂ ਨੂੰ, ਤੇ ਫੇਰ ਉਹਨਾਂ ਨੂੰ ਵੀ ਹਿਰਖ ਜਿਹਾ ਹੀ ਆ ਵੀ ਇਹਦੇ ਪੇਕੇ ਪਤਾ ਲੈਣ ਨੀ ਆਏ।
ਹੂੰ। ਇਹ ਤੇ ਗੱਲ ਹੁੰਦੀ ਆ ਗੁਰਪ੍ਰੀਤ, ਸਾਰੇ ਇਦਾਂ ਹੀ ਕਰਦੇ ਆ, ਹੁੰਦਾ ਹੀ ਆ ਧੀਆਂ ਨੂੰ ਵੀ ਲੈ ਵੀ ਇਹਦੇ ਮਾਪੇ ਨਹੀਂ ਆਏ, ਤੇ ਇਹ ਆ ਵੀ ਆਪਾਂ ਆਉਂਦੇ ਆ ਤੇ ਪਤਾ ਲੈ ਜਾਂਦੇ ਆ।
ਹਾਂਜੀ। ਹਾਂ, ਭਾਬੀ ਨੂੰ ਵੀ ਲੈ ਆਇਓ ਨਾਲ ਹੀ।
ਨਾਲ ਹੀ ਲੈ ਆਵਾਂ, ਕੋਈ ਨਹੀਂ, ਦੋਵੇਂ ਜਾਣੇ ਨਾਲੇ ਤੈਨੂੰ ਮਿਲ ਜਾਂਗੇ ਤੇ ਨਾਲੇ ਤੇਰੀ ਸੱਸ ਦਾ ਪਤਾ ਲੈ ਜਾਂਦੇ ਆ।
ਹਾਂਜੀ। ਹਾਂਜੀ।
ਆਹੋ, ਤੇ ਉਹ ਗੱਲ ਸੁਣ, ਇਹ ਡਾਕਟਰ ਨੇ ਕੀ ਆਖਿਆ ਖਾਣ ਖੂਣ ਨੂੰ?
ਹਾਂਜੀ।
ਮੈਂ ਕਿਹਾ ਮੈਂ ਉਹੀ ਲੈ ਆਉਂਗਾ ਖਾਣ ਨੂੰ ਫਰੂਟ ਕੋਈ ਲਿਆਉਣਾ ਤੇ।
ਉਹ ਦੇਖ ਲਿਓ, ਤੁਸੀਂ ਆਪਣੀ ਮਰਜ਼ੀ ਨਾਲ ਲੈ ਆਇਓ।
ਨਹੀਂ, ਮੈਂ ਕਿਹਾ ਕੋਈ ਮਨਾ ਨਹੀਂ ਨਹੀਂ ਨਾ ਕੋਈ ਕੀਤਾ, ਮੈਂ ਕਿਹਾ ਤਾਂ ਕਈ ਵਾਰੀ ਡਾਕਟਰ।
ਨਹੀਂ ਨਹੀਂ, ਮਨਾ ਨਹੀਂ ਕੁਛ ਵੀ, ਹਾਂ ਮਨਾ ਨਹੀਂ ਹੈ ਕੁਛ ਵੀ।
ਹਾਂ।
ਹਾਂ, ਤੇ ਉਹ ਤੁਸੀਂ ਆਪਣੀ ਮਰਜ਼ੀ ਨਾਲ ਹੀ ਲੈ ਆਇਓ।
ਅੱਛਾ ਅੱਛਾ। ਤੇ ਉਹ ਕੋਈ ਨਹੀਂ, ਆ ਜਾਂਗੇ, ਆ ਜਾਂਦੇ ਆ।
ਹਾਂ, ਤੇ ਫਿਰ ਆ ਜਿਓ ਫਿਰ ਜਲਦੀ। ਹਾਂ, ਚਲੋ ਠੀਕ ਆ ਫਿਰ।
ਠੀਕ ਠੀਕ ਵਾ, ਠੀਕ ਆ।
ਹਾਂਜੀ ਠੀਕ।
ਚੰਗਾ, ਓਕੇ। ਚਲ ਹੁਣ ਮੈਂ ਦੱਸਾਂ ਦਵਿੰਦਰ ਨੂੰ ਫਿਰ, ਉਹਨੂੰ ਕਹਿੰਦੇ ਆ ਵੀ ਅੱਜ ਕੰਮ ਕੋਈ ਨਹੀਂ ਗਾ। ਚਲ ਮੈਂ ਉਹਨੂੰ ਕਹਿੰਦਾ ਵਾਂ ਵੀ ਜਾ ਹੀ ਆਉਂਦੇ ਆ, ਕੀ ਆਂਦੀ ਆ।
ਹਾਂ ਹਾਂ ਠੀਕ ਵਾ, ਕੋਈ ਨਹੀਂ ਕੋਈ ਨਹੀਂ, ਅੱਜ ਹੀ ਆ ਜਾਂਦੇ ਆ ਕਿ। ਅੱਛਾ ਅੱਛਾ, ਨਹੀਂ ਰਾਤ ਨਹੀਂ ਰਿਹਾ ਜਾਣਾ, ਸਾ ਦਿਹਾੜੀ ਵਾਲੇ ਆਵਾਂਗੇ। ਆ ਕੋਈ ਨਹੀਂ, ਪੁੱਛਦੀ ਆ ਤੇਰੇ ਭਾਜੀ ਨੂੰ ਮੈਂ, ਫਿਰ ਆ ਜਾਂਦੇ ਅੱਜ ਹੀ। ਚੰਗਾ।
ਕਿਹਦਾ ਫੋਨ ਆ?
ਫੋਨ ਮੇਰੇ ਵੀਰ ਦਾ।
ਕੀ ਆਖਣ ਡਿਆ?
ਆਂਦਾ ਆਏ ਨਹੀਂ ਤੁਸੀਂ?
ਹੂੰ।
ਤੇ ਮੈਂ ਕਿਹਾ ਕੋਈ ਨਹੀਂ ਆ ਜਾਂਦੇ ਆ। ਤੇ ਆਂਦਾ ਅੱਜ ਹੀ ਆ ਜਾਓ, ਰਾਤ ਰਹਿਣ ਵਾਲੇ ਆਓ। ਮੈਂ ਵੀ ਰਾਤ ਨਹੀਂ ਰਹਿ ਜਾਣਾ, ਵੀ ਆ ਜਾਂਦੇ ਆ, ਰਾਤ ਮਿਲ ਗਿਲ ਜਾਂਦੇ ਆ।
ਅੱਜ ਤੇ ਉਧਰ ਨੂੰ ਜਾਣਾ ਸੀ।
ਕਿੱਧਰ ਨੂੰ?
ਗੁਰਪ੍ਰੀਤ ਦਾ ਫੋਨ ਆਉਣ ਡਿਆ, ਉਹਦੀ ਸੱਸ ਬਿਮਾਰ ਆ। ਤੂੰ ਆਂਦੀ ਵੀ
ਤੇ ਅਸੀਂ ਰਾਜੀ ਆ, ਅਸੀਂ ਵੀ ਬਿਮਾਰ ਹੀ ਆ, ਮੇਰੇ ਤੇ ਆਪ ਗਲਾ ਪੀੜ ਕਰਨ ਡਿਆ, ਬੁਖਾਰ ਚੜਿਆ।
ਉਹ ਆਂਦੀ ਆ ਵੀ ਮੇਰੀ ਨਨਾਣ ਵੀ ਆਈ ਆ, ਤੇ ਉਹ ਗੱਲਾਂ ਕਰਦੇ ਆ ਵੀ ਗੁਰਪ੍ਰੀਤ ਤੇਰੇ ਪੇਕੇ ਤਾਂ ਕੋਈ ਆਇਆ ਹੀ ਨਹੀਂ, ਕਿਸੇ ਨੂੰ ਦੱਸਿਆ ਹੀ ਨਹੀਂਗਾ ਘਰ ਤੋਂ।
ਹੂੰ।
ਕਹਿੰਦੀ ਮੈਂ ਭਾਬੀ ਨੂੰ ਫੋਨ ਲਾਉਣੀ ਆ ਤੇ ਇੰਨੀ ਗੌਰ ਨਹੀਂ ਕੀਤਾ, ਤੂੰ ਉਹਦਾ ਫੋਨ ਚੁੱਕਿਆ ਨਹੀਂਗਾ ਤੇ ਤੂੰ ਇਹ, ਆਹ ਦੂਜਾ ਜੋ ਆਪਣਾ ਚੁੱਕ ਵੀ ਲਿਆ।
ਆਪਣਾ ਤਾਂ ਹੁਣ ਮੇਰੇ ਭਰਾ ਦਾ ਫੋਨ ਮੈਂ ਚੁੱਕਣਾ ਹੀ ਚੁੱਕਣਾ ਸੀਗਾ।
ਤੇ ਉਹ ਮੇਰੀ ਭੈਣ ਦਾ ਸੀ, ਤੂੰ ਵੀ ਚੁੱਕ ਲੈਂਦੀ ਉਹ ਵੀ।
ਤੇ ਭੈਣ ਤੁਹਾਡੀ ਤੇ ਰੋਜ਼ ਫੋਨ ਲਾ ਹੀ ਛੱਡਦੀ, ਸਿਰ ਖਾਂਦੀ ਰਹਿੰਦੀ, ਹੋਰ ਫਿਰ ਹੋਰ ਕਦੋਂ ਆਓਗੇ, ਕੀ ਲਿਆਓਗੇ, ਮੇਰਾ ਫਲਾਨੀ ਜੀ ਜੀ ਕਰਦਾ ਵਾ, ਸਮਰੀਤ ਆਖਣ ਦੀ ਮਾਮੂ ਆਊਗਾ ਆ ਲਿਆਊਗਾ। ਪਹਿਲਾਂ ਤੁਸੀਂ ਫੋਨਾਂ ਤੇ ਉਹਨਾਂ ਨੂੰ ਅਹ, ਫੁੱਲੀਆਂ ਪਾਉਂਦੇ ਰਹਿੰਦੇ ਵੀ ਕੀ ਖਾਣਾ ਤੇ ਕੀ ਲਿਆਵਾਂ, ਤੇ ਮੁੜ ਕੇ ਅਗਲੇ ਨਿਆਣੇ ਉਹ ਪੱਕੀਆਂ ਪਕਾ ਲੈਂਦੇ ਆ। ਤੇ ਮੈਂ ਨੀ ਮੁੜ ਕੇ ਫੋਨ ਚੁੱਕਿਆ, ਮੈਂ ਕਿਹਾ ਫੇਰ ਇਹੋ ਹੀ ਕਹਿਣਾ ਹੋਣਾ ਵਾ ਵੀ ਆਓ ਆਓ।
ਤੇ ਫਿਰ ਕੀ ਮੇਰਾ ਦਵਿੰਦਰ, ਦੋਧੀਆਂ ਨੂੰ ਨਾ ਮਾਮੇ ਮਾਮੀਆਂ ਦਾ ਚਾਅ ਹੁੰਦਾ ਵੀ ਸਾਡੇ ਮਾਮਿਆਂ ਨੇ ਆਉਣਾ, ਸਾਡੀ ਮਾਮੀ ਨੇ ਆਉਣਾ। ਇਹੋ ਇੱਕ ਬੱਚਿਆਂ ਨੂੰ ਚਾਅ ਹੁੰਦਾ ਵਾ। ਨਾਲੇ ਆਪਾਂ ਇਹ ਆ ਵੀ ਜਾਂਦੇ ਆ, ਨਾਲੇ ਜੋ ਖਾਣਾ ਵਾ ਸਮਰੀਤ ਨੇ ਉਹਦੇ ਲਈ ਕੋ ਖਾਣ ਨੂੰ ਲੈ ਜਾਂਦੇ, ਨਾਲੇ ਉਹਦੀ ਸੱਸ ਦੀ ਲੈ ਜਾਂ ਖਾਣ ਨੂੰ, ਤੇ ਜਾਈਏ ਪਤਾ ਲੈ ਆਈਏ।
ਪਹਿਲਾਂ ਤਾਂ ਮੈਂ ਆਪਣੇ ਪੇਕਿਆਂ ਦੇ ਜਾਣਾ, ਮੇਰੇ ਭਰਾ ਫੋਨ ਕਰਨ ਡਿਆ ਵਾ, ਉਹ ਆਖਣ ਡਿਆ ਤੁਸੀਂ ਆਏ ਨੀ ਗੇ, ਤੇ ਹੁਣ ਮੈਂ ਉਧਰ ਹਾਂ ਕਰ ਦਿੱਤੀ ਆ।
ਉਹ ਮੈਂ ਵੀ ਹਾਂ ਕੀਤੀ ਆ ਵੀ ਚੱਲ ਕੋਈ ਨਹੀਂ ਆ ਜਾਂਦੇ ਆ।
ਹਾਂ ਕਰ ਦਿੱਤੀ ਤੇ ਤੁਸੀਂ ਐਵੇਂ ਹੀ ਹਾਂ ਕਰੀ ਜਾਂਦੇ ਸੀ।
ਕਿਉਂ?
ਤੁਸੀਂ ਮੈਨੂੰ ਦੱਸ ਦਿੰਦੇ ਪਹਿਲਾਂ ਵੀ ਗੁਰਪ੍ਰੀਤ ਦਾ ਫੋਨ ਆਉਣ ਡਿਆ ਵਾ ਤੇ ਏਦਾਂ ਕਰਕੇ ਆਖਣ ਡਈ ਆ ਵੀ ਚੱਲੀਏ। ਤੁਸੀਂ ਪਹਿਲਾਂ ਹੀ ਉਹਨੂੰ ਕਹਿਤਾ ਵੀ ਚੰਗਾ ਆਉਂਦੇ ਆ।
ਉਹ ਹੁਣੇ ਹੀ ਤੇ ਅੰਦਰੋਂ ਫੋਨ ਆਇਆ ਵਾ ਤੇ ਮੈਂ ਇੱਥੇ ਆ ਗਿਆ ਤੇਰੇ ਕੋਲ। ਮੈਂ ਤਾਂ ਖਰ ਰਸੋਈ 'ਚ, ਤੂੰ ਇੱਥੇ ਡਈ ਗੱਲਾਂ ਕਰਨ।
ਆ ਗਏ ਤੁਸੀਂ, ਮੈਨੂੰ ਵੀ ਦੇਖ ਪਏ ਆ, ਪਰ ਏਦਾਂ ਨਹੀਂ ਕਹਿਣਾ ਵੀ ਆਉਂਦੇ ਆ, ਏਦਾਂ ਕਹਿਣਾ ਵੀ ਕੋਈ ਨੀ ਮੈਂ ਦੱਸਦਾ ਤੇਰੀ ਭਾਬੀ ਨੂੰ।
ਨਹੀਂ ਵੱਡੀਏ ਸਿਆਣੀ ਹੈ, ਕਿੱਦਾਂ ਕਹਿਣਾ ਸੀ ਫਿਰ? ਇਦਾਂ ਹੀ ਕਹਿਣਾ ਸੀ ਵੀ ਆਉਣ ਲੱਗ ਆਉਂਦੇ ਆ।
ਕਹਿ ਨਹੀਂ ਨਾ ਕਹਿਣਾ, ਆਖਣਾ ਸੀ ਮੈਂ ਤੇਰੀ ਭਾਬੀ ਨੂੰ ਦੱਸਦਾ ਵਾਂ ਤੇ ਫੇਰ ਮੈਂ ਫੇਰ ਵੇਖਦੇ ਆ ਵੇਖਦੇ ਆ ਆਖੀਦਾ ਹੁੰਦਾ ਵਾ।
ਹਾਂ,
ਹੁਣ ਇੱਕ ਬੰਨੇ ਤੁਸੀਂ ਕਹੇ ਚੰਗਾ ਮੈਂ ਆਉਣਾ, ਇੱਕ ਬੰਨੇ ਮੈਂ ਆਪਣੇ ਭਰਾ ਨੂੰ ਕਹਿਣ ਡਈ ਆਉਨੇ ਆ, ਤੇ ਫਿਰ ਆਹ ਲੜਾਈ ਨਹੀਂ ਤੇ ਹੋਰ ਕੀ ਆ।
ਤੂੰ ਚੱਲ ਹਾਂ, ਆਪਾਂ ਇੱਧਰ ਜਿੱਥੇ ਜਿਹੜਾ ਬੰਦਾ ਮਰੀਜ਼ ਵਾ ਉਹਦਾ ਤੇ ਪਤਾ ਲਈਏ ਹਾਂ, ਤੇ ਭਰਾ ਨੂੰ ਮੁੜ ਕੇ ਮਿਲ ਲੈਨੇ ਬਾਅਦ ਚ।
ਮਰੀਜ਼ ਨੇ ਕਿੱਥੇ ਚਲ ਜਾਣਾ ਵਾ, ਬੁਖਾਰ ਤਾਂ ਸਾਰੀ ਦੁਨੀਆ ਨੂੰ ਚੜ੍ਹਨ ਡਏ, ਹੁਣ ਮੌਸਮ ਜਿੱਦਾਂ ਦਾ ਹੋਇਆ ਬਰਸਾਤ ਦਾ।
ਨਹੀਂ ਤੇ ਜੇ ਮਰੀਜ਼ ਨੇ ਨਹੀਂ ਕਿਤੇ ਚੱਲ ਜਾਣਾ ਤੇ ਭਰਾ ਤੇਰੇ ਨੇ ਇੰਗਲੈਂਡ ਦੀਆਂ ਟਿਕਟਾਂ ਕਰਾਈਆਂ ਵਾ ਵੀ ਉਹਨੇ ਜਹਾਜ਼ੇ ਚੜ੍ਹ ਕੇ ਚੱਲ ਜਾਣਾ ਹੈ।
ਮੇਰੀ ਸੁਣ ਲਓ ਗੱਲ, ਮੈਂ ਨੀ ਗਾ ਕਿਤੇ ਵੀ ਜਾਣਾ, ਨਾ ਮੈਂ ਕਿਸੇ ਦਾ ਪਤਾ ਲੈਣ ਜਾਣਾ ਵਾ ਤੇ ਨਾ ਮੈਂ ਓਦਾਂ ਹੀ ਜਾਣਾ ਵਾ, ਠੀਕ ਵਾ। ਹਰ ਇੱਕ ਚੀਜ਼ ਨੂੰ ਉਹ ਕੋਈ ਚੀਜ਼ ਸਾਡੇ ਘਰ ਵੇਂਦੀ ਆ ਨਾ, ਆਹ ਦੇ ਦਿਓ ਮੈਨੂੰ, ਆਹ ਦੇ ਦਿਓ। ਉਦੋਂ ਜੇ ਸਾਡੇ ਘਰ ਆਈਫੋਨ ਹੀ ਨਾ, ਉਸੇ ਵੇਲੇ ਲੈ ਗਈ, ਮੇਰੇ ਮੁੰਡੇ ਨੇ ਲੈਣਾ ਵਾ, ਮੇਰੇ ਮੁੰਡੇ ਨੂੰ ਚਾਹੀਦਾ ਵਾ। ਉਹੋ ਜੇ ਤੁਸੀਂ ਤੁਸੀਂ ਇਹ ਨਹੀਂ ਆਖਿਆ ਵੀ ਚੱਲ ਆਪਾਂ ਨਿੱਕਾ ਮੋਟਾ ਕੋਈ ਹੋਰ ਲੈ ਦਿੰਨੇ, ਲੈ ਫੜ ਭੈਣ ਇਹ ਕਿਹੜੀ ਗੱਲ ਵਾ, ਅਸੀਂ ਹੋਰ ਲੈ ਲਾਂਗੇ।
ਉਹ ਫਿਰ ਕੀ ਹੋਇਆ ਲੈ ਗਈ ਆ ਤੇ?
ਉਹ ਬਾਬਾ ਲੈ ਗਈ ਤੇ ਚੰਗਾ, ਮੈਂ ਤੇ ਓਦਾਂ ਹੀ ਗੱਲ ਕਰ ਦਿੱਤੀ ਆ। ਹੁਣ ਲੱਖ ਲੱਖ ਰੁਪਈਏ ਦੇ ਏਦਾਂ ਫੋਨ ਦੇ ਹੁੰਦੇ ਆ ਇੰਨੇ ਇੰਨੇ ਮਹਿੰਗੇ।
ਉਹ ਨਾ ਅੱਧੇ ਘਰ ਦੀ ਮਾਲਕ ਆ, ਪੈਲੀਆਂ 'ਚ ਮਾਲਕ ਆ। ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਤੂੰ ਸਾਨੂੰ ਭੈਣ ਭਰਾਵਾਂ ਨੂੰ ਤੋੜਦੀ ਆ?
ਤੁਹਾਨੂੰ ਤੇ ਫਿਰ ਮੈਂ ਉਦੋਂ ਹੀ ਆਖਿਆ ਵੀ ਪੈਲੀ ਲਿਖਾ ਦਿਓ, ਹੁਣ ਤੁਸੀਂ ਫੇਰ ਪੈਲੀਆਂ ਦੀ ਗੱਲ ਕਰਨ ਡੈ ਪਏ ਆ।
ਲਿਖਾ ਦਾਂਗੇ, ਲਿਖਾ ਦਾਂਗੇ।
ਤੋੜਨ ਦੀ ਗੱਲ।
ਜਿਹੜੀ ਚੀਜ਼ ਮੰਗਦੀ ਆ ਨਾ ਮੈਂ ਉਹਨੂੰ ਉਹੀ ਦੇਣੀ ਲੈ ਕੇ, ਉਹਦੀ ਮੈਂ ਹਰ ਇੱਕ ਰੀਝ ਪਗਾਉਣੀ ਆ।
ਅੱਛਾ, ਤੇ ਪੈਲੀ ਦਾ ਡਰਾਵਾ ਦੇ ਦੇ ਕੇ ਮੈਨੂੰ ਤੇ ਫੇਰ ਤੁਸੀਂ ਤਾਂ ਚੀਜ਼ਾਂ ਦੇਣ ਡੇ ਵੀ ਪੈਲੀ ਲੈ ਜਾਣੀ ਨੇ।
ਤੂੰ ਜੋ ਗੱਲਾਂ ਕਰਦੀ ਆ ਕਿ ਆਹ ਦੇਤਾ, ਆਹ ਚੀਜ਼ ਮੰਗਦੀ, ਉਹ ਜਿਹੜੀ ਚੀਜ਼ ਮੰਗੂ ਮੈਂ ਦੇਣੀ ਆ।
ਪਰ ਮੈਂ ਨੀ ਗਾ ਜਾਣਾ, ਮੈਂ ਨੀ ਗਾ ਜਾਣਾ। ਸੱਸ ਬਿਮਾਰ ਅੱਜ ਵਾ ਤੇ ਮੁੜ ਕੇ ਫੇਰ ਸੱਸ ਨੇ ਦੋ ਚਵਾਂ ਦਿਨਾਂ ਨੂੰ ਬਿਮਾਰ ਪੈ ਜਾਣਾ ਵਾ। ਪਹਿਲਾਂ ਅਸੀਂ ਆਪਣੇ ਘਰੋਂ ਟਾਈਮ ਭੰਨਣਾ, ਤੇਲ ਬਾਲਣਾ, ਉੱਥੇ ਖਾਣ ਨੂੰ ਸੱਸ ਲਈ ਵੱਖਰਾ ਖੜਨਾ, ਮੁੜ ਕੇ ਆਖਣਾ ਮੇਰੀ ਭਣੇਵੀਂ ਲਈ ਪੈਕਟ ਵੰਨ ਸਵੰਨੇ ਆ ਚਾਹੀਦੇ ਆ, ਉਹ ਖੜਨੇ, ਫਿਰ ਭਣੇਵੀਂ ਨੂੰ ਦੇਣੇ ਪੈਸੇ ਵੱਖਰੇ ਤੇ ਭੈਣ ਦੀ ਮੁੱਠ 'ਚ ਵੱਖਰੇ ਦੇ ਕੇ ਆਉਣੇ ਮੇਰੇ ਤੋਂ ਚੋਰੀ, ਮੈਨੂੰ ਸਾਰਾ ਪਤਾ।
ਉਹ ਤੇ ਮੈਂ ਖੜਨੇ ਖੜਨੇ ਆ, ਉਹ ਤੈਨੂੰ ਪਤਾ ਹੀ ਮੈਂ ਖੜਨੇ। ਮੈਂ
ਜਿਹਦਾ ਪਤਾ ਲੈਣ ਜਾਣਾ ਉਹਨੂੰ ਦੇਣੇ। ਤੁਸੀਂ ਤੇ ਪੰਜ ਛੇ ਹਜ਼ਾਰ ਨੂੰ ਗੁੱਲ ਲਾ ਕੇ ਆਉਣਾ ਵਾ ਤੇ ਆਪਣੇ ਘਰੇ ਬਹਿ ਕੇ ਫੋਨ ਕਰ ਲਈਏ, ਲਿਆ ਉਹਦੇ ਨਾਲ ਭੈਣ ਜੀ ਨਾਲ ਮੈਂ ਗੱਲ ਕਰ ਲਾਂ ਵੀ ਭੈਣ ਜੀ ਠੀਕ ਠਾਕ ਜੇ, ਤੇ ਪਤਾ ਲੱਗਾ ਸਭੀ ਤੁਸੀਂ ਠੀਕ ਨਹੀਂ ਕਿ ਡਿੱਗ ਪਏ ਸੀ ਤੇ ਅਸੀਂ ਕਿਸੇ ਵੇਲੇ ਆਵਾਂਗੇ ਪਤਾ ਲੈਣ। ਆਵੇ ਦਾ ਮੇਰੇ ਵੀਰ ਦਾ ਫੇਰ ਫੋਨ ਆ ਗਿਆ ਈ।
ਜਿੰਦਰ ਚੱਲ ਕੋਈ ਨਹੀਂ ਕਾਟੇ ਨੂੰ।
ਜੋ ਠੰਡ ਭੈਣ ਭਰਾ ਨਾਲ ਮਿਲ ਕੇ ਪੈਂਦੀ ਆ ਨਾ, ਆ ਫੋਨ ਤੇ ਠੰਡ ਨਹੀਂ ਪੈਂਦੀ। ਆ ਫੋਨ ਨੇ ਤੇ ਕਿੰਨੀਆਂ ਰਿਸ਼ਤੇਦਾਰੀਆਂ ਲੋਕਾਂ ਦੀਆਂ ਖਤਮ ਕਰ ਦਿੱਤੀਆਂ। ਤੇ ਮੈਂ ਇਹ ਇਹਦੇ ਉੱਤੇ ਨਹੀਂ ਗੱਲ ਕਰਨੀ, ਗੱਲ ਕਰਨੀ ਤੇ ਭੈਣ ਨਾਲ ਜਾ ਕੇ ਉੱਥੇ ਮਿਲ ਕੇ ਗੱਲ ਕਰਨੀ ਆ, ਉਹਦੀ ਸੱਸ ਨਾਲ ਮਿਲ ਕੇ ਗੱਲ ਕਰਨੀ ਆ।
ਚੱਲ ਜਾਓ ਫਿਰ, ਮੈਂ ਨੀ ਗਾ ਜਾਣਾ।
ਚੱਲ ਨਹੀਂ ਜਾਣਾ ਤੂੰ ਨਾ ਜਾ, ਉਦਾਂ ਕਹਿ ਵੀ ਮੈਂ ਨਹੀਂ ਗਾ ਜਾਣਾ।
ਹੁਣ ਮੈਂ ਆਪਣੇ ਭਰਾ ਨੂੰ ਕੀ ਆਖਾਂ?
ਤੂੰ ਆਪਣੇ ਭਰਾ ਨੂੰ ਕਹਿ ਦੇ ਜੋ ਕਹਿਣਾ, ਕਿ ਮੈਨੂੰ ਹੁਣ ਕੀ ਪਤਾ ਕੀ ਆਖਣਾ ਤੂੰ। ਤੂੰ ਕਹਿ ਦੇ ਜੋ ਕਹਿਣਾ।
ਹੈਲੋ, ਆਹੋ ਵੀਰ, ਅੱਜ ਨਹੀਂ ਹੜਕੋ ਆਇਆ ਜਾਣਾ। ਅੱਜ ਨਾ ਉਹ ਮੈਂ- ਮੇਰੀ ਨਨਾਣ ਜਿਹੜੀ ਆ ਨਾ, ਉਹਦੀ ਮ- ਬਿਮਾਰ ਵਾ ਸੱਸ, ਬੜੀ ਡਿੱਗ ਪਈ ਆ, ਤੇ ਉਹ ਉੱਥੇ ਚੱਲਿਆ ਪਤਾ ਲੈਣ, ਤੇ ਮੈਨੂੰ ਕਹਿੰਦਾ ਨਾਲ ਚੱਲ, ਤੇ ਮੈਂ ਤੇ ਆਪ ਉਹਦੇ ਨਾਲ ਲੜਨ ਡਈ ਵੀ ਮੇ- ਮੇਰਿਆਂ ਦੇ ਨਹੀਂ ਜਾਣਾ ਤੇ ਮੈਂ ਤੇਰਿਆਂ ਦੇ ਨਹੀਂ ਜਾਣਾ। ਆਹੋ, ਤੇ ਫਿਰ ਹੁਣ ਨਹੀਂ ਆਇਆ ਜਾਣਾ, ਫਿਰ ਕੋਈ ਨਹੀਂ, ਫੇਰ ਵੇਖ ਲਾਂਗੇ ਕਿਸੇ ਵੇਲੇ। ਚੰਗਾ। ਹੱਦ ਹੋ ਗਈ ਇਹਦੇ ਵਾਲੀ, ਮੈਂ ਐਵੇਂ ਹਾਂ ਕਰ ਬੈਠੀ ਉਹਨੂੰ ਵਿਚਾਰੇ ਨੂੰ। ਜਿੱਥੇ ਜਾਂਦਾ ਜਾਵੇ, ਜੋ ਮਰਜ਼ੀ ਦੇ ਆਵੇ। ਮੇਰੀਆਂ ਅੱਖਾਂ ਸਾਹਮਣੇ ਜਦੋਂ ਚੀਜ਼ਾਂ ਫੜਾਈਆਂ, ਮੇਰਾ ਤਾਂ ਦਿਲ 'ਚ ਹੋ ਜਾਣੇ ਛੇਕ, ਤੇ ਮੇਰੇ ਵੱਲੋਂ ਜੋ ਮਰਜ਼ੀ ਦੇ ਆਵੇ, ਖਾਣ ਨੂੰ ਲੈ ਜੇ, ਪੈਸੇ ਦੇ ਆਵੇ, ਜੋ ਮਰਜ਼ੀ ਕਰ ਆਵੇ।
ਵੇ ਵੇਖ ਕੀ ਇਹ ਗੱਲਾਂ ਕਰਦੀ ਆ। ਇਹਦੇ ਭਰਾ ਦੇ ਫੋਨ ਦੇ ਚਾਅ ਦੇ ਵਿੱਚ ਰਿਸ਼ਤੇਦਾਰੀਆਂ ਵੀ ਭੁੱਲ ਗਈ। ਉਹ ਲੱਗਦੀ ਸਾਡੀ ਮਾਸੀ ਆ ਤੇ ਆਖੀ ਜਾਂਦੀ ਆ ਵੀ ਲਿਆ ਮੈਂ ਭੈਣ ਜੀ ਨਾਲ ਫੋਨ ਤੇ ਹੀ ਗੱਲ ਕਰ ਲਾਂ, ਉਹਦੀ ਰਾਜੀ ਬਾਜੀ ਫੋਨ ਤੇ ਪੁੱਛ ਲਾਂ। ਵੀ ਉਹ ਰਿਸ਼ਤੇਦਾਰੀਆਂ ਹੀ ਭੁੱਲ ਗਈ, ਇਹਦਾ ਦਿਮਾਗ ਹੀ ਵੀ ਕਿੱਧਰ ਦਾ ਕਿੱਧਰ ਤੁਰ ਪਿਆ। ਇੰਨਾ ਚਾਅ ਵਾ ਭਰਾ ਦੇ ਫੋਨ ਦਾ। ਨਹੀਂ ਜਾਂਦੀ ਤੇ ਨਾ ਜਾਵੇ। ਇਹ ਜਿਹੜੇ ਮਾਲਾ ਦਾ ਮਣਕਾ ਇੱਥੇ ਹੀ ਪਰੋਇਆ ਰਵੇ ਤੇ ਚੰਗਾ ਵਾ ਨਾ, ਇਹਨੂੰ ਮੈਂ ਨਾਲ ਹੀ ਖੜਨਾ ਹੁਣ। ਮੈਂ ਹੀ ਜਾਣਾ ਤਿਆਰ ਹੋ ਕੇ, ਇਹਨੂੰ ਖੜਨਾ ਹੀ ਨਹੀਂਗਾ। ਇਹ ਕਲੇਸ਼ ਹੀ ਪਾਉਂਦੀ ਜਦੋਂ ਪਾਉਂਦੀ, ਕਦੀ ਕਿਤੇ ਤੇ ਕਦੀ ਕਿਤੇ ਦਾ।